ਨਮਸਕਾਰ, ਸਤਿ ਸ੍ਰੀ ਅਕਾਲ। NS live ਤੇ ਤੁਹਾਡਾ ਸਵਾਗਤ ਹੈ। ਰੇਡੀਐਂਟ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਮਾਹੂਆਣਾ ਵਿੱਚ ਅੱਜ ਕਿਸਾਨ ਦਿਵਸ ਤੇ ਕਿਸਾਨਾਂ ਦੀ ਮਹੱਤਤਾ ਨੂੰ ਸਮਰਪਿਤ ਕਿਸਾਨ ਦਿਵਸ ਮਨਾਇਆ ਗਿਆ, ਜਿਸ ਵਿੱਚ ਇਲਾਕੇ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਹਿੱਸਾ ਲਿਆ। ਸਕੂਲ ਸੰਚਾਲਕ ਸ਼੍ਰੀ ਸੰਦੀਪ ਛਾਬੜਾ ਅਤੇ ਪ੍ਰਿੰਸੀਪਲ ਨੀਤੀ ਸਿੰਘ ਅਤੇ ਸਟਾਫ ਵੱਲੋਂ ਕਿਸਾਨ ਆਗੂਆਂ ਨੂੰ ਤੋਸ਼ਾਲੇ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਨਿਸ਼ਾ ਸ਼ਰਮਾ ਦੀ report, NS live. NS live ਤੁਹਾਡਾ ਆਪਣਾ ਚੈਨਲ।
ਸਭ ਤੋਂ ਪਹਿਲਾਂ ਤਾਂ ਅੱਜ ਇੱਥੇ ਮੰਚ ਤੇ ਵਿਰਾਜਮਾਨ ਸਨਮਾਨ
ਪ੍ਰਧਾਨ ਮੰਤਰੀ ਪਦ ਤੇ ਰਹੇ। ਅ, ਜੁਲਾਈ ਉੱਨੀ ਸੌ ਉਨਾਸੀ ਤੋਂ ਲੈ ਕੇ ਜਨਵਰੀ ਉੱਨੀ ਸੌ ਅੱਸੀ ਤੱਕ ਉਹ ਆਪਣੇ ਇੱਥੇ ਅਹੁਦੇ ਤੇ ਟਿਕੇ ਰਹੇ ਸਨ। ਤਾਂ ਉਹਨਾਂ ਦੀਆਂ ਜਿਹੜੀਆਂ ਜੜ੍ਹਾਂ ਸੀਗੀਆਂ, ਉਹ ਕਿਸਾਨੀ ਦੇ ਨਾਲ ਹੀ ਜੁੜੀਆਂ ਹੋਈਆਂ ਸੀ। ਕਿਸਾਨੀ ਦੇ ਬਾਰੇ ਸੋਚਦੇ ਸੀ। ਇੱਕ ਉਹ ਕਿਸਾਨ ਦੇ ਪੁੱਤਰ ਸਨ। ਬੇਸ਼ੱਕ ਉਹਨਾਂ ਦਾ ਜਨਮ ਯੂਪੀ ਦੇ ਵਿੱਚ ਹੋਇਆ, ਉਹਨਾਂ ਦੀ ਮੁੱਢਲੀ ਜਿਹੜੀ ਪੜ੍ਹਾਈ ਮੱਧ ਪ੍ਰਦੇਸ਼ ਤੋਂ ਉਹਨਾਂ ਨੇ ਕੀਤੀ, ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਖੂਨ ਸੀ, ਉਹ ਕਿਤੇ ਨਾ ਕਿਤੇ ਪੰਜਾਬੀਆਂ ਦੇ ਹੱਕ ਦੇ ਵਿੱਚ ਉਹ ਖੌਲਦਾ ਨਜ਼ਰ ਆਉਂਦਾ ਸੀ। ਤਾਂ ਪਰ ਅੱਜ ਦੇ ਹਾਕਮ ਨੇ ਜਿਹੜੇ ਕਿਸਾਨਾਂ ਨੂੰ ਧਰਨੇ ਲਾਉਣ ਤੱਕ ਮਜਬੂਰ ਕਰ ਰਹੇ ਨੇ, ਜੋ ਕਿ ਇੱਕ ਕੋਝੀ ਜਿਹੜੀ ਹੈ ਕਾਰਪੋਰੇਟ ਘਰਾਣਿਆਂ ਦੀ ਸਾਜ਼ਿਸ਼ ਹੈ, ਜਿਨ੍ਹਾਂ ਦੀ ਕਠਪੁਤਲੀ ਸਾਡੇ ਜਿਹੜੇ ਦੇਸ਼ ਦੇ ਲੀਡਰ ਜਿਹੜੇ ਨੇ ਉਹ ਬਣ ਚੁੱਕੇ ਨੇ। ਤਾਂ ਅੱਜ ਰੁਝੇਵਿਆਂ ਭਰੇ ਟਾਈਮ ਦੇ ਵਿੱਚੋਂ ਕੱਢ ਕੇ ਅ,
ਦੇਸ਼ ਆਜ਼ਾਦ ਦੇਸ਼ ਹੈ, ਪਰ ਦੂਜੇ ਪਾਸੇ ਕਿਸਾਨਾਂ ਨਾਲ ਐਡਾ ਧੱਕਾ, ਇਹ ਤਾਂ ਜਾਇਜ਼ ਨਹੀਂ ਹੈ। ਤਾਂ ਹੀ ਤਾਂ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਧਰਨੇ ਲਾ ਕੇ ਬੈਠੇ ਨੇ, ਆਪਣੀਆਂ ਜਾਨੀਆਂ ਆਪਣੀ ਜਾਨਾਂ ਦੀ ਬਾਜ਼ੀ ਲਾ ਕੇ ਬੈਠੇ ਨੇ।
ਉਹ ਉੱਦਣ ਵੀ ਬੈਠੇ ਸੀ ਤੇ ਅੱਜ ਵੀ ਬੈਠੇ ਨੇ। ਉਸੇ ਕਾਰਨਾਂ ਕਰਕੇ ਅੱਗੇ ਬੈਠੇ ਸੀ ਤੇ ਉਸੇ ਕਾਰਨਾਂ ਕਰਕੇ ਅੱਜ ਬੈਠੇ ਨੇ। ਮੈਂ ਸਰਕਾਰ ਅੱਗੇ ਅਪੀਲ ਕਰਦੀ ਹਾਂ ਕਿ ਸਾਡੇ ਕਿਸਾਨਾਂ ਦੀਆਂ ਮੰਗਾਂ ਨੂੰ ਸੁਣਿਆ ਜਾਵੇ, ਉਹਨਾਂ ਦੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇ, ਜਿਹੜਾ ਕਿ ਉਹਨਾਂ ਦੀ ਕੁਰਬਾਨੀਆਂ ਦਾ ਉਹਨਾਂ ਦਾ ਕੁਰਬਾਨੀਆਂ ਦਾ ਮੁੱਲ ਪਾਵੇ।
ਕਿਸਾਨ ਸਿਰਫ ਆਪਣੇ ਅਤੇ ਆਪਣੇ ਪਰਿਵਾਰ ਲਈ ਨਹੀਂ ਸੋਚਦੇ। ਸਾਫ਼ ਦਿਲ ਜੱਟਾਂ ਦੇ, ਮਿੱਟੀਆਂ ਦੇ ਰੰਗ ਜਿਵੇਂ ਸਾਫ਼ ਦਿਲ ਜੱਟਾਂ ਦੇ, ਘੋਲ ਘੋਲ ਪੀ ਗਏ ਸ਼ਾਹੂਕਾਰ ਸਾਨੂੰ ਹੱਟਾਂ ਦੇ, ਘੋਲ ਘੋਲ ਪੀ ਗਏ ਸ਼ਾਹੂਕਾਰ ਸਾਨੂੰ ਹੱਟਾਂ ਦੇ।
ਪੰਜਾਬ ਪੰ- ਕਿਸਾਨ ਪੰਜਾਬ ਦੇ ਅੰਨਦਾਤਾ ਨੇ, ਕਿਸਾਨ ਪੰਜਾਬ ਦੇ ਅੰਨਦਾਤਾ ਨੇ। ਕਿਸਾਨ ਉਹਨਾਂ ਜ਼ਮੀਨਾਂ।
ਦੇ ਮਾਲਕ ਨੇ। ਉਹਨਾਂ ਜ਼ਮੀਨਾਂ ਦੇ ਮਾਲਕ ਹੀ ਨਹੀਂ, ਉਹਨਾਂ ਦਾ ਹੱਕ ਹੈ ਉਹਨਾਂ ਜ਼ਮੀਨਾਂ ਤੇ, ਕਿਉਂਕਿ ਉਹ ਉਹਨਾਂ ਜ਼ਮੀਨਾਂ ਤੇ ਫਸਲਾਂ ਉਗਾਉਂਦੇ ਨੇ ਜਿਹੜੀਆਂ ਸਾਡੇ ਢਿੱਡ ਭਰਦੀਆਂ ਨੇ।
ਪਰ ਦੁੱਖ ਦੀ ਗੱਲ ਇਹ ਹੈ, ਕਈ ਵਾਰ ਕਿਸਾਨਾਂ ਨੂੰ ਵੀ ਮਾੜੇ ਹਾਲਾਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਵੇਂ ਕਿ ਮਾਲੀ ਸੰਕਟ, ਮੌਸਮੀ ਤਬਦੀਲੀਆਂ ਅਤੇ ਕਈ ਵਾਰ ਅਣਮੁੱਖੀ ਨੀਤੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ।
ਸਿਰਫ ਉਹਨਾਂ ਚੀਜ਼ਾਂ ਦਾ ਨਹੀਂ ਸਾਹਮਣਾ ਕਰਨਾ ਪੈਂਦਾ, ਉਹਨਾਂ ਨੂੰ ਹੋਰ ਚੀਜ਼ਾਂ ਦਾ ਵੀ ਸਾਹਮਣਾ ਕਰਨਾ।
ਪ੍ਰਧਾਨ ਮੰਤਰੀ ਪਦ ਤੇ ਰਹੇ। ਅ, ਜੁਲਾਈ ਉੱਨੀ ਸੌ ਉਨਾਸੀ ਤੋਂ ਲੈ ਕੇ ਜਨਵਰੀ ਉੱਨੀ ਸੌ ਅੱਸੀ ਤੱਕ ਉਹ ਆਪਣੇ ਇੱਥੇ ਅਹੁਦੇ ਤੇ ਟਿਕੇ ਰਹੇ ਸਨ। ਤਾਂ ਉਹਨਾਂ ਦੀਆਂ ਜਿਹੜੀਆਂ ਜੜ੍ਹਾਂ ਸੀਗੀਆਂ, ਉਹ ਕਿਸਾਨੀ ਦੇ ਨਾਲ ਹੀ ਜੁੜੀਆਂ ਹੋਈਆਂ ਸੀ। ਕਿਸਾਨੀ ਦੇ ਬਾਰੇ ਸੋਚਦੇ ਸੀ। ਇੱਕ ਉਹ ਕਿਸਾਨ ਦੇ ਪੁੱਤਰ ਸਨ। ਬੇਸ਼ੱਕ ਉਹਨਾਂ ਦਾ ਜਨਮ ਯੂਪੀ ਦੇ ਵਿੱਚ ਹੋਇਆ, ਉਹਨਾਂ ਦੀ ਮੁੱਢਲੀ ਜਿਹੜੀ ਪੜ੍ਹਾਈ ਮੱਧ ਪ੍ਰਦੇਸ਼ ਤੋਂ ਉਹਨਾਂ ਨੇ ਕੀਤੀ, ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਖੂਨ ਸੀ, ਉਹ ਕਿਤੇ ਨਾ ਕਿਤੇ ਪੰਜਾਬੀਆਂ ਦੇ ਹੱਕ ਦੇ ਵਿੱਚ ਉਹ ਖੌਲਦਾ ਨਜ਼ਰ ਆਉਂਦਾ ਸੀ। ਤਾਂ ਪਰ ਅੱਜ ਦੇ ਹਾਕਮ ਨੇ ਜਿਹੜੇ ਕਿਸਾਨਾਂ ਨੂੰ ਧਰਨੇ ਲਾਉਣ ਤੱਕ ਮਜਬੂਰ ਕਰ ਰਹੇ ਨੇ, ਜੋ ਕਿ ਇੱਕ ਕੋਝੀ ਜਿਹੜੀ ਹੈ ਕਾਰਪੋਰੇਟ ਘਰਾਣਿਆਂ ਦੀ ਸਾਜ਼ਿਸ਼ ਹੈ, ਜਿਨ੍ਹਾਂ ਦੀ ਕਠਪੁਤਲੀ ਸਾਡੇ ਜਿਹੜੇ ਦੇਸ਼ ਦੇ ਲੀਡਰ ਜਿਹੜੇ ਨੇ ਉਹ ਬਣ ਚੁੱਕੇ ਨੇ। ਤਾਂ ਅੱਜ ਰੁਝੇਵਿਆਂ ਭਰੇ ਟਾਈਮ ਦੇ ਵਿੱਚੋਂ ਕੱਢ ਕੇ ਅ,
ਕਰਕੇ ਉਹਨਾਂ ਨੇ ਅੱਜ ਦਿਵਸ ਮਨਾਇਆ ਔਰ ਕਿਸਾਨਾਂ ਨੂੰ ਇੱਥੇ ਸੱਦ ਕੇ ਉਹਨਾਂ ਦਾ ਮਾਣ ਵਧਾਇਆ। ਬਹੁਤ ਵੱਡੀ ਗੱਲ ਹੈ, ਕਿਉਂਕਿ ਇਹ ਪਬਲਿਕ ਰੇਡੀਐਂਟ ਪਬਲਿਕ ਸਕੂਲ ਜਿਹੜਾ, ਇਸ ਦਾ ਇਲਾਕੇ ਵਿੱਚ ਨਾਂ ਹੈ। ਇਸ ਦੀ ਪੜ੍ਹਾਈ, ਇਸ ਦਾ ਸਿਸਟਮ, ਇਹਦਾ ਪ੍ਰਿੰਸੀਪਲ ਸਿਸਟਮ ਜਿਹੜਾ ਬਹੁਤ ਵਧੀਆ ਹੈ, ਜਿਹੜਾ ਕਿ ਇਲਾਕੇ 'ਚ ਮਸ਼ਹੂਰ ਹੈ। ਅਸੀਂ ਇਹਨਾਂ ਦਾ, ਸਾਰੇ ਸਟਾਫ ਦਾ, ਪ੍ਰਿੰਸੀਪਲ ਸਾਹਿਬ, ਮੁਖੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਕਿ ਸਾਨੂੰ ਇੱਥੇ ਆ ਕੇ ਸੱਦ ਕੇ ਇਸ ਅ, ਸਮੇਂ ਤੇ ਮੌਕਾ ਦਿੱਤਾ। ਬੱਚੋ, ਜਿਹੜੀ ਪੜ੍ਹਾਈ ਦੀ ਗੱਲ ਅੱਗੇ ਕਹਿ ਚੁੱਕੇ ਨੇ ਪ੍ਰਧਾਨ ਸਾਹਿਬ, ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਸਮਾਂ ਜਿਹੜਾ ਨਾ ਪੜ੍ਹਨ ਦਾ ਜਿਹੜਾ ਹੈ, ਉਹ ਇਹੀ ਹੈ ਤੁਹਾਡਾ ਜਿਹੜਾ ਹੁਣ। ਇਹਨੂੰ ਅਜਾਈਂ ਨਾ ਗਵਾਇਆ ਜਾਵੇ। ਮਾਂ ਪਿਓ ਦੀਆਂ ਰੀਝਾਂ ਵੀ ਹੁੰਦੀਆਂ ਕਿ ਸਾਡੇ ਬੱਚੇ ਵੱਧ ਤੋਂ ਵੱਧ ਪੜ੍ਹ ਕੇ ਅੱਗੇ ਵਧਣ। ਚਾਹੇ ਅਸੀਂ ਮਾਂ ਪਿਓ ਦੇ ਤੌਰ ਤੇ ਅਸੀਂ ਖੁਦ ਆਪ ਨਾ ਹੀ ਪੜ੍ਹ ਸਕੀਏ, ਪਰ ਸਾਡੀ ਇਹ ਖੁਆਇਸ਼ ਹੁੰਦੀ ਹੈ ਕਿ ਸਾਡੇ ਬੱਚੇ ਸਭ ਤੋਂ ਉੱਪਰ ਵੱਧ ਕੇ ਜਾਣ। ਜਿੱਥੇ ਤੁਸੀਂ ਪੜ੍ਹਨਾ ਆ, ਉੱਥੇ ਨਾਲ ਨਾਲ ਇੱਕ ਨੈਤਿਕਤਾ ਵੀ ਜਿਹੜੀ ਸਾਡੀ ਜ਼ਰੂਰੀ ਆ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਆ ਗਿਆ ਹੈ, ਮਾਂ ਪਿਓ ਦੀ, ਟੀਚਰ ਦੀ ਕਦਰ ਕਰਨੀ ਬੱਚੇ ਬਹੁਤ ਸਾਰੇ ਵੇਖੇ ਨੇ ਕਿ ਘੱਟ ਘੱਟ ਗਏ ਨੇ। ਸਭ ਤੋਂ ਵੱਡੀ ਪੜ੍ਹਾਈ ਦੇ ਵਿੱਚ ਇਹ ਇਹ ਇਲਮ ਹੈ ਕਿ ਜੇ ਤੁਸੀਂ ਮਾਂ ਪਿਓ ਦੀ ਇੱਜ਼ਤ ਕਰਦੇ ਜੋ, ਸਤਿਕਾਰ ਕਰਦੇ ਜੋ, ਉਹਨਾਂ ਦੇ ਕਹਿਣੇ ਤੇ ਚੱਲਦੇ ਜੋ, ਔਰ ਸਕੂਲ ਦੇ ਵਿੱਚ ਜਿਹੜੇ ਸਟਾਫ ਹੈ ਤੁਹਾਡਾ, ਸਾਡੇ ਤੁਹਾਡੇ ਟੀਚਰ ਨੇ, ਉਹਨਾਂ ਨੂੰ ਗੁਰੂਆਂ ਤਰ੍ਹਾਂ ਮੰਨਦੇ ਜੋ ਔਰ ਉਹਨਾਂ ਦੀ ਗੱਲ ਤੇ ਅਮਲ ਕਰਦੇ ਜੋ, ਤਾਂ ਕਿਉਂਕਿ ਇਹਨਾਂ ਤੋਂ ਹੀ ਅਸੀਂ ਕੁਝ ਲੈ ਕੇ ਜਾਣਾ ਹੈ। ਜੇ ਅਸੀਂ ਟੀਚਰ ਦਾ ਸਤਿਕਾਰ ਨਾ ਕਰਾਂਗੇ, ਆਪਦੇ ਅਧਿਆਪਕ ਦਾ, ਆਪਦੇ ਗੁਰੂ ਦਾ ਸਤਿਕਾਰ ਨਾ ਕਰਾਂਗੇ, ਤੇ ਸਾਡੀ ਸਾਨੂੰ ਕੁਝ ਹਾਸਲ ਨਹੀਂ ਹੋਵੇਗਾ। ਜੇ ਮਾਂ ਪਿਓ ਦਾ ਅਸੀਂ ਸਤਿਕਾਰ ਨਹੀਂ ਕਰਦੇ, ਤੇ ਸਾਨੂੰ ਸ਼ਾਇਦ ਉਹ ਖੁਸ਼ੀਆਂ ਨਹੀਂ ਮਿਲਣਗੀਆਂ ਜਿਹੜੀਆਂ ਮਾਂ ਪਿਓ ਦੇ ਮਾਂ ਪਿਤਾ ਦੇ ਦਿਲ ਦੇ ਵਿੱਚ ਹੁੰਦੀਆਂ ਨੇ। ਤੇ।